ਹਾਂਜੀ, ਆਪਾਂ ਹਾਜ਼ਰ ਹਾਂ ਜੀ ਪੰਜਾਬੀ ਗ੍ਰਾਮਰ ਦੇ ਟੌਪ ਵੀਹ ਐਮਸੀਕਿਊ ਲੈ ਕੇ। ਇਸ ਤੋਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਮੈਰਾਥਨ ਕਲਾਸ ਦੇ ਵਿੱਚ ਸਾਰਾ ਪੰਜਾਬੀ ਗ੍ਰਾਮਰ ਦਾ ਟੋਟਲੀ ਪਾਰਟ ਜਿਹੜਾ ਹੈ, ਉਹ ਸਿੰਗਲ ਇੱਕ ਵੀਡੀਓ ਦੇ ਵਿੱਚ ਕਵਰ ਕਰਿਆ ਸੀ, ਠੀਕ ਹੈ? ਤਾਂ ਅੱਜ ਆਪਾਂ ਉਸੇ ਟੌਪਿਕ ਦੇ ਜਿਹੜੇ ਟੌਪ ਵੀਹ ਐਮਸੀਕਿਊ ਕਰਾਂਗੇ। ਬਿਲਕੁਲ ਐਂਡ ਤੱਕ ਵੀਡੀਓ ਦੇਖਣੀ ਹੈ। ਵੀਹ ਕੁਐਸਚਨਾਂ ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਸਹੀ ਹੁੰਦੇ ਨੇ, ਉਹ ਵੀ ਤੁਸੀਂ ਨੋਟ ਕਰਿਓ ਤੇ ਆਪਦੇ ਜਿਹੜੇ ਮਾਰਕਸ ਨੇ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣੇ ਨੇ, ਠੀਕ ਹੈ? ਇਸ ਵੀਡੀਓ ਨੂੰ ਦੇਖਣ ਦੇ ਤੁਹਾਡੇ ਦੋ ਫਾਇਦੇ ਹੋਣਗੇ। ਇੱਕ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡਾ ਵਿਆਕਰਨ ਵਾਲਾ ਜਿਹੜਾ ਪਾਰਟ ਹੈ, ਉਹ ਕਿੰਨਾ ਕੁ ਕਵਰ ਹੋ ਚੁੱਕਿਆ ਹੈ, ਕਿੰਨਾ ਕੁ ਨਹੀਂ। ਸੈਕਿੰਡ ਗੱਲ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿਹੜਾ ਟੌਪਿਕ ਤੁਸੀਂ ਹੋਰ ਜਿਹੜਾ ਹੈ ਤਰੀਕੇ ਨਾਲ ਕਰਨ ਦੀ ਤੁਹਾਨੂੰ ਜ਼ਰੂਰਤ ਹੈਗੀ ਹੈ। ਕਲੀਅਰ ਹੈ? ਤਾਂ ਆਓ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਸਟ ਕੁਐਸਚਨ ਹੈ, ਜਿਸ ਸ਼ਬਦ ਦੇ ਇੱਕ ਤੋਂ ਵੱਧ ਅਤੇ ਵੱਖ-ਵੱਖ ਅਰਥ ਹੋਣ, ਉਸ ਨੂੰ ਕੀ ਆਖਦੇ ਹਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਉਹ ਕਿਹੜੇ ਸ਼ਬਦ ਨੇ ਜਿਸ ਦੇ ਇੱਕ ਤੋਂ ਵੱਧ ਅਰਥ ਹੋਣ, ਠੀਕ ਹੈ, ਤੇ ਉਹਨਾਂ ਦਾ ਮੀਨਿੰਗ ਵੀ ਜਿਹੜਾ ਅਲੱਗ-ਅਲੱਗ ਹੋਵੇ, ਉਸ ਨੂੰ ਕੀ ਕਹਾਂਗੇ ਆਪਾਂ? ਤਾਂ ਕੀ ਹੋ ਸਕਦਾ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਬਹੁ ਅਰਥਕ ਸ਼ਬਦ। ਸਮਾਨ ਅਰਥਕ ਸ਼ਬਦ ਕੀ ਹੁੰਦੇ ਨੇ, ਬਹੁ ਅਰਥਕ ਕੀ ਹੁੰਦੇ ਨੇ, ਸਮਾਸੀ ਵਿਰੋਧੀ ਸ਼ਬਦ, ਇਹ ਆਪਾਂ ਪਿਛਲੀ ਵੀਡੀਓ ਦੇ ਵਿੱਚ ਡਿਟੇਲ ਦੇ ਨਾਲ ਜਿਹੜਾ ਡਿਸਕਸ ਆਲਰੇਡੀ ਕਰ ਚੁੱਕੇ ਹਾਂ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਬਹੁ ਅਰਥਕ ਸ਼ਬਦ। ਬਹੁ ਅਰਥਕ ਸ਼ਬਦ ਉਹ ਹੁੰਦੇ ਨੇ ਜਿਸ ਦੇ ਇੱਕ ਤੋਂ ਵੱਧ ਅਤੇ ਵੱਖ-ਵੱਖ ਜਿਹੜੇ ਨੇ ਮੀਨਿੰਗ ਹੁੰਦੇ ਨੇ। ਕਲੀਅਰ ਹੈ ਜੀ? ਵਧਦੇ ਹਾਂ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਸਵਰ ਅੱਖਰ ਕਿਹੜੇ ਹਨ? ਸਵਰ ਅੱਖਰ ਕਿਹੜੇ ਹਨ? ਫਸਟ ਆਪਸ਼ਨ ਹੈ ਊੜਾ ਆੜਾ ਈੜੀ, ਸੈਕਿੰਡ ਆਪਸ਼ਨ ਹੈ ਖੱਖਾ ਜੱਜਾ ਲੱਲਾ, ਥਰਡ ਆਪਸ਼ਨ ਹੈ ਅੰਗਾ ਅਈਆਂ ਮੰਮਾ ਤੇ ਲਾਸਟ ਆਪਸ਼ਨ ਹੈ ਹਾਹਾ ਰਾਰਾ ਵਾਵਾ। ਤਾਂ ਤੁਸੀਂ ਵੀਡੀਓ ਨੂੰ ਰੋਕ ਕੇ ਵੀ ਆਪਣਾ ਜਿਹੜਾ ਆਨਸਰ ਹੈ ਚੂਜ਼ ਕਰ ਸਕਦੇ ਹੋ। ਤਾਂ ਕੀ ਹੋ ਸਕਦਾ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਊੜਾ ਆੜਾ ਈੜੀ ਜਿਹੜੇ ਆ ਉਹ ਸਵਰ ਅੱਖਰ ਹੁੰਦੇ ਨੇ। ਕਲੀਅਰ ਹੈ? ਕਿਉਂ ਹੁੰਦੇ ਨੇ, ਉਹ ਵੀ ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਲਰੇਡੀ ਕਵਰ ਕਰਿਆ ਹੋਇਆ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ। ਵਧਦੇ ਹਾਂ ਜੀ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈ, ਪੰਜਾਬੀ ਲਈ ਕਿਹੜੀ ਭਾਸ਼ਾ ਢੁਕਵੀਂ ਹੈ? ਇੱਥੇ ਇੱਕ ਟਾਈਪਿੰਗ ਮਿਸਟੇਕ ਹੈ, ਤੁਸੀਂ ਇਸ ਨੂੰ ਠੀਕ ਕਰ ਲਓ। ਜਿੱਥੇ ਆਪਣੇ ਕੋਲ ਲਿਖਿਆ ਹੋਇਆ ਭਾਸ਼ਾ, ਇਹਨੂੰ ਕੱਟ ਕੇ ਤੁਸੀਂ ਸਮਝੋ ਲਿਪੀ, ਠੀਕ ਹੈ? ਲਿਪੀ। ਪੰਜਾਬੀ ਲਈ ਕਿਹੜੀ ਲਿਪੀ ਢੁਕਵੀਂ ਹੈ, ਜਾਂ ਫਿਰ ਇੱਦਾਂ ਕਹਿ ਲਓ ਵੀ ਪੰਜਾਬੀ ਜਿਹੜੀ ਹੈ ਉਸਦੀ ਲਿਪੀ ਕਿਹੜੀ ਹੈ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ, ਠੀਕ ਹੈ? ਫਸਟ ਆਪਸ਼ਨ ਹੈ ਦੇਵਨਾਗਰੀ ਲਿਪੀ, ਸੈਕਿੰਡ ਹੈ ਰੋਮਨ, ਥਰਡ ਹੈ ਗੁਰਮੁਖੀ ਤੇ ਲਾਸਟ ਹੈ ਬਰੇਲ ਲਿਪੀ। ਤਾਂ ਇਹ ਤਾਂ ਬਹੁਤ ਬੇਸਿਕ ਜਿਹਾ ਕੁਐਸਚਨ ਹੈ। ਇਸ ਦਾ ਜਿਹੜਾ ਰਾਈਟ ਆਨਸਰ ਹੋਏਗਾ, ਉਹ ਹੋਏਗਾ ਜੀ ਗੁਰਮੁਖੀ ਲਿਪੀ। ਗੁਰਮੁਖੀ ਲਿਪੀ ਇਸ ਨੂੰ ਨਾਮ ਤਾਂ ਦਿੱਤਾ ਗਿਆ ਸੀ ਕਿਉਂਕਿ ਇਹ ਗੁਰੂਆਂ ਦੇ ਮੁਖ ਤੇ ਦੁਆਰਾ ਜਿਹੜੀ ਹੈ ਇਹ ਉਚਾਰੀ ਗਈ ਸੀ, ਇਸ ਕਰਕੇ ਇਸ ਨੂੰ ਗੁਰਮੁਖੀ ਲਿਪੀ ਜਿਹੜਾ ਕਿਹਾ ਜਾਂਦਾ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਜੀ option number third. Next question ਹੈ ਆਪਣੇ ਕੋਲ, ਪੰਜਾਬੀ ਲਿਪੀ ਵਿੱਚ ਕਿੰਨੇ ਲਗਾ ਅੱਖਰ ਹਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਇਹ। ਕਿੰਨੇ ਲਗਾ ਅੱਖਰ ਨੇ? ਫਸਟ ਆਪਸ਼ਨ ਹੈ ਜੀ ਤਿੰਨ, ਸੈਕਿੰਡ ਹੈ ਚਾਰ, ਥਰਡ ਹੈ ਇੱਕ ਤੇ ਲਾਸਟ ਆਪਸ਼ਨ ਹੈ ਦੋ। ਤਾਂ ਪੰਜਾਬੀ ਲਿਪੀ ਵਿੱਚ ਕਿੰਨੇ ਲਗਾ ਅੱਖਰ ਨੇ ਜੀ?
ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਤਿੰਨ। ਤਿੰਨ ਲਗਾਖਰ ਨੇ ਪੰਜਾਬੀ ਲਿਪੀ ਦੇ ਵਿੱਚ, ਬਿੰਦੀ, ਟਿੱਪੀ, ਅੱਧਕ। ਕਲੀਅਰ ਹੈ ਜੀ? ਅੱਗੇ ਵਧਦੇ ਹਾਂ। ਅਗਲਾ ਕੁਐਸਚਨ ਹੈ ਆਪਣੇ ਕੋਲ, ਪੰਜਾਬੀ ਧੁਨੀਆਂ ਕਿੰਨੇ ਪ੍ਰਕਾਰ ਦੀਆਂ ਹਨ? ਫਸਟ ਆਪਸ਼ਨ ਹੈ ਜੀ ਪੰਜ ਪ੍ਰਕਾਰ ਦੀਆਂ, ਸੈਕਿੰਡ ਆਪਸ਼ਨ ਹੈ ਛੇ, ਥਰਡ ਆਪਸ਼ਨ ਨੂੰ ਤੁਸੀਂ ਨੋਟ ਕਰੋ ਜੀ ਦੋ ਪ੍ਰਕਾਰ ਦੀਆਂ ਤੇ ਫੋਰਥ ਆਪਸ਼ਨ ਨੂੰ ਤੁਸੀਂ ਨੋਟ ਕਰੋ ਤਿੰਨ ਪ੍ਰਕਾਰ ਦੀਆਂ। ਠੀਕ ਹੈ, ਇਹ ਚਾਰ ਆਪਸ਼ਨ ਨੇ, ਯਾਨੀ ਪੰਜਾਬੀ ਧੁਨੀਆਂ ਪੰਜ ਪ੍ਰਕਾਰ ਦੀਆਂ ਨੇ ਜਾਂ ਫਿਰ ਛੇ ਪ੍ਰਕਾਰ ਦੀਆਂ ਨੇ ਜਾਂ ਦੋ ਪ੍ਰਕਾਰ ਦੀਆਂ ਨੇ ਜਾਂ ਤਿੰਨ ਪ੍ਰਕਾਰ ਦੀਆਂ ਨੇ। ਕੀ ਹੋਊਗਾ ਜੀ ਇਹਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਦੋ। ਦੋ ਪ੍ਰਕਾਰ ਦੀਆਂ ਜਿਹੜੀਆਂ ਪੰਜਾਬੀ ਧੁਨੀਆਂ ਨੇ। ਕਿਹੜੀ ਕਿਹੜੀਆਂ ਧੁਨੀਆਂ ਨੇ? ਸਵਰ ਧੁਨੀ ਤੇ ਵਿਅੰਜਨ ਧੁਨੀ। ਕਲੀਅਰ ਹੈ ਜੀ? ਤਾਂ ਇਸ ਦਾ ਰਾਈਟ ਆਨਸਰ ਹੋਇਆ ਆਪਣਾ ਦੋ। ਵਧਦੇ ਨੈਕਸਟ ਕੁਐਸਚਨ ਵੱਲ। ਉਹ ਕਿਹੜਾ ਅੱਖਰ ਹੈ ਜਿਸ ਨਾਲ ਹੋੜਾ ਲਗਾਉਣ ਦੇ ਨਾਲ ਉਸਦਾ ਜਿਹੜਾ ਮੂੰਹ ਖੋਲ੍ਹ ਦਿੱਤਾ ਜਾਂਦਾ ਹੈ? ਜਿਹੜੇ ਆਪਣੇ ਕੋਲ ਵਰਣਮਾਲਾ ਦੇ ਅੱਖਰ ਨੇ, ਉਹਨਾਂ ਵਿੱਚ ਉਹ ਕਿਹੜਾ ਅੱਖਰ ਹੈ ਜਦੋਂ ਆਪਾਂ ਉਸ ਦੇ ਵਿੱਚ ਹੋੜਾ ਯੂਜ਼ ਕਰਦੇ ਹਾਂ ਤਾਂ ਆਪਾਂ ਉਸ ਅੱਖਰ ਦਾ ਮੂੰਹ ਖੋਲ੍ਹ ਦਿੰਦੇ ਹਾਂ? ਤਾਂ ਇਹਦੇ ਆਪਸ਼ਨ ਨੇ ਜੀ ਯਈਆ, ਅੰਗਾ, ਅਈਆਂ ਜਾਂ ਫਿਰ ਊੜਾ। ਤਾਂ ਇਹਦਾ ਰਾਈਟ ਆਨਸਰ ਹੈ ਜੀ ਊੜਾ। ਇਹ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਡਿਟੇਲ ਦੇ ਨਾਲ ਸਮਝਾਇਆ ਸੀ ਵੀ ਜਦੋਂ ਆਪਾਂ ਊੜੇ ਨੂੰ ਹੋੜਾ ਲਗਾਉਂਦੇ ਹਾਂ ਤਾਂ ਉਸਦਾ ਮੂੰਹ ਜਿਹੜਾ ਹੈ ਉਹ ਖੋਲ੍ਹ ਦਿੱਤਾ ਜਾਂਦਾ ਹੈ। ਠੀਕ ਹੈ, ਤਾਂ ਫਿਰ ਇਹ ਊੜਾ ਜਦੋਂ ਮੂੰਹ ਖੋਲ੍ਹ ਦਿੱਤਾ ਜਾਂਦਾ ਹੈ, ਇਹਨੂੰ ਆਪਾਂ ਓ ਕਹਿ ਦਿੰਦੇ ਹੁੰਦੇ ਹਾਂ। ਕਲੀਅਰ ਹੈ ਜੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ option number fourth. Next question ਹੈ ਜੀ, ਪੰਜਾਬੀ ਨੂੰ ਪੰਜਾਬ ਵਿੱਚ ਕਿਸ ਚੀਜ਼ ਦਾ ਦਰਜਾ ਪ੍ਰਾਪਤ ਹੈ? ਠੀਕ ਹੈ, ਪੰਜਾਬੀ ਨੂੰ ਪੰਜਾਬ ਦੇ ਵਿੱਚ ਕਾਹਦਾ ਦਰਜਾ ਜਿਹੜਾ ਉਹ ਮਿਲਿਆ ਹੋਇਆ ਹੈ? ਫਸਟ ਆਪਸ਼ਨ ਹੈ ਰਾਸ਼ਟਰੀ ਭਾਸ਼ਾ, ਸੈਕਿੰਡ ਹੈ ਰਾਜ ਭਾਸ਼ਾ, ਥਰਡ ਹੈ ਦੂਜੀ ਭਾਸ਼ਾ ਤੇ ਲਾਸਟ ਹੈ ਮਾਨਤਾ ਪ੍ਰਾਪਤ ਭਾਸ਼ਾ। ਤਾਂ ਕੀ ਹੋ ਸਕਦਾ ਜੀ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਰਾਜ ਭਾਸ਼ਾ। ਦੇਖੋ, ਆਪਣਾ ਪੰਜਾਬ ਕੀ ਹੈ? ਰਾਜ ਹੈ। ਠੀਕ ਹੈ, ਤਾਂ ਆਪਣੀ ਜਿਹੜੀ ਸਟੇਟ ਹੈ ਉਸ ਦੇ ਵਿੱਚ ਮੈਕਸੀਮਮ ਜਿੰਨੇ ਜ਼ਿਆਦਾ ਲੋਕ ਨੇ, ਉਹ ਸਾਰੇ ਹੀ ਜਿਹੜੇ ਨੇ ਮੋਸਟਲੀ ਪੰਜਾਬੀ ਭਾਸ਼ਾ ਦੀ ਵਰਤੋਂ ਕਰਦੇ ਨੇ। ਠੀਕ ਹੈ, ਤਾਂ ਪੰਜਾਬੀ ਕੀ ਹੋਈ? ਰਾਜ ਭਾਸ਼ਾ ਹੋਈ। ਕਲੀਅਰ ਹੈ? ਜੇ ਆਪਾਂ ਲਾਸਟ ਆਪਸ਼ਨ ਦੀ ਗੱਲ ਕਰੀਏ, ਮਾਨਤਾ ਪ੍ਰਾਪਤ ਭਾਸ਼ਾ, ਤਾਂ ਇਹ ਆਪਸ਼ਨ ਜੇਕਰ ਮੰਨ ਲਓ ਕੁਐਸਚਨ ਇਸ ਤਰੀਕੇ ਨਾਲ ਆਉਂਦਾ ਕਿ ਸੰਵਿਧਾਨ ਦੇ ਵਿੱਚ ਜਿਹੜੀ ਪੰਜਾਬੀ ਹੈ ਉਸ ਨੂੰ ਮਾਨਤਾ ਪ੍ਰਾਪਤ ਹੈ ਜਾਂ ਨਹੀਂ, ਤਾਂ ਉਸ ਸਮੇਂ ਆਪਾਂ ਜਿਹੜਾ ਟਿਕ ਕਰਦੇ ਮਾਨਤਾ ਪ੍ਰਾਪਤ ਭਾਸ਼ਾ। ਕਲੀਅਰ ਹੈ? ਲੇਕਿਨ ਉਹਨਾਂ ਨੇ ਕੀ ਪੁੱਛਿਆ ਹੈ? ਦਰਜਾ ਪੁੱਛਿਆ ਹੈ। ਕਿਹਦੇ ਵਿੱਚ? ਪੰਜਾਬ ਦੇ ਵਿੱਚ ਪੰਜਾਬੀ ਦਾ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਰਾਜ ਭਾਸ਼ਾ। ਜਿਹੜੀ ਪੰਜਾਬੀ ਆ ਉਹ ਪੰਜਾਬ ਦੀ ਸਟੇਟ ਲੈਂਗੁਏਜ ਹੈ। ਕਲੀਅਰ ਹੈ ਜੀ? ਜਿੰਨੇ ਵੀ ਆਪਣੇ ਦਫ਼ਤਰੀ ਕਹਿ ਲਓ ਵੀ ਦਫ਼ਤਰ ਨੇ, ਹੈ ਨਾ, ਜਿੰਨੇ ਵੀ ਦਫ਼ਤਰੀ ਕੰਮ ਹੁੰਦੇ ਨੇ, ਜਿੰਨੀਆਂ ਵੀ ਲੈਟਰਸ notification ਆਉਂਦੇ ਨੇ, ਉਹ ਸਾਰੇ ਮੇਨਲੀ ਪੰਜਾਬੀ ਭਾਸ਼ਾ ਦੇ ਵਿੱਚ ਹੀ ਆਉਂਦੇ ਨੇ। ਕਿਉਂ ਆਉਂਦੇ ਨੇ? ਕਿਉਂਕਿ ਆਪਣੀ ਜਿਹੜੀ ਹੈ ਰਾਜ ਭਾਸ਼ਾ ਇਹ ਅਤੇ ਇਹਨੂੰ ਮਾਨਤਾ ਮਿਲੀ ਹੋਈ ਹੈ। ਅਗਲਾ ਕੁਐਸਚਨ ਹੈ ਆਪਣੇ ਕੋਲ, ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ? Very very important question. First option ਹੈ ਜੀ ਧੁਨੀ ਯਾਨੀ ਸਾਊਂਡ, ਸੈਕਿੰਡ ਆਪਸ਼ਨ ਹੈ ਵਾਕ ਯਾਨੀ ਸੈਂਟੈਂਸ, ਥਰਡ ਹੈਗਾ ਜੀ ਸ਼ਬਦ ਯਾਨੀ ਵਰਡ ਤੇ ਲਾਸਟ ਆਪਸ਼ਨ ਹੈ ਜੀ ਅਰਥ ਯਾਨੀ ਮੀਨਿੰਗ। ਤਾਂ ਕੀ ਹੋ ਸਕਦਾ ਇਸ ਦਾ ਰਾਈਟ ਆਨਸਰ?
ਇਹਨਾਂ ਨੇ ਪੁੱਛਿਆ ਸਭ ਤੋਂ ਛੋਟੀ ਇਕਾਈ, ਠੀਕ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਧੁਨੀ, ਸਾਊਂਡ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕੀ ਹੈ? ਧੁਨੀ ਹੈ। ਤੇ ਜੇ ਮੈਂ ਪੁੱਛਾਂ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੈ, ਤਾਂ ਜਿਹੜੀ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਹੈ, ਉਹ ਹੈਗੀ ਹੈ ਜੀ ਵਾਕ, ਸੈਂਟੈਂਸ, ਠੀਕ ਹੈ? ਵਾਕ ਜਿਹੜੀ ਹੈ ਵੱਡੀ ਇਕਾਈ ਹੈ ਤੇ ਧੁਨੀ ਜਿਹੜੀ ਹੈ ਸਭ ਤੋਂ ਛੋਟੀ ਇਕਾਈ ਹੈ। ਅਗਲਾ ਕੁਐਸਚਨ ਹੈ ਆਪਣੇ ਕੋਲ, ਗੁਰਮੁਖੀ ਵਰਣਮਾਲਾ ਦੇ ਕੁੱਲ ਕਿੰਨੇ ਅੱਖਰ ਹਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਇਹ ਜੀ। ਫਸਟ ਆਪਸ਼ਨ ਹੈ ਅਠੱਤੀ, ਸੈਕਿੰਡ ਹੈ ਚਾਲੀ, ਥਰਡ ਹੈ ਪੈਂਤੀ ਤੇ ਲਾਸਟ ਆਪਸ਼ਨ ਹੈ ਇਕਤਾਲੀ, ਯਾਨੀ ਇਕਤਾਲੀ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਇਕਤਾਲੀ, ਠੀਕ ਹੈ? ਇਕਤਾਲੀ ਜਿਹੜੇ ਨੇ ਆਪਣੇ ਕੋਲ ਕੁੱਲ ਅੱਖਰ ਨੇ ਗੁਰਮੁਖੀ ਵਰਣਮਾਲਾ ਦੇ ਵਿੱਚ। ਪਹਿਲਾਂ ਇਹ ਜਿਹੜੇ ਨੇ ਆਪਣਾ ਪਤਾ ਹੈ ਵੀ ਇਸ ਨੂੰ ਪੈਂਤੀ ਅੱਖਰੀ ਕਿਹਾ ਜਾਂਦਾ ਸੀ, ਕਿਉਂਕਿ ਇਸ ਦੇ ਵਿੱਚ ਪੈਂਤੀ ਹੁੰਦੇ ਸੀ, ਠੀਕ ਹੈ? ਫਿਰ ਅਰਬੀ ਫਾਰਸੀ ਵਾਲੇ ਜਿਹੜੇ ਸ਼ਬਦ ਨੇ ਉਹ ਐਡ ਕੀਤੇ ਗਏ ਤੇ ਫਿਰ ਜਿਹੜਾ ਲੱਲੇ ਪੈਰ ਬਿੰਦੀ ਆ, ਉਹ ਵਾਲਾ ਅੱਖਰ ਐਡ ਕੀਤਾ ਗਿਆ, ਹੈ ਨਾ? ਤਾਂ ਇਸ ਤਰੀਕੇ ਨਾਲ ਜਿਹੜੇ ਗੁਰਮੁਖੀ ਵਰਣਮਾਲਾ ਦੇ ਇਕਤਾਲੀ ਅੱਖਰ ਬਣੇ। ਇਹਦੀ ਇੱਕ ਡਿਟੇਲਡ ਵੀਡੀਓ ਹੈ ਉਹੀ ਮੈਰਾਥਨ ਕਲਾਸ ਵਾਲੀ। ਉਸ ਨੂੰ ਜਿਹੜੀ ਮੈਂ ਤੁਹਾਨੂੰ ਬਾਰ-ਬਾਰ ਕਿਉਂ ਕਹਿ ਰਹੀ ਹਾਂ? ਕਿਉਂਕਿ ਉਸ ਵੀਡੀਓ ਦੇ ਵਿੱਚ ਤੁਹਾਡਾ ਸਾਰੇ ਡਾਊਟ, ਸਾਰੇ ਟੌਪਿਕ ਜਿਹੜੇ ਨੇ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਹੀ ਕਵਰ ਹੋ ਜਾਣੇ ਨੇ। ਤਾਂ ਇਸ ਕਰਕੇ ਉਹ ਵੀਡੀਓ ਜਿਹੜੀ ਹੈ ਜ਼ਰੂਰ ਦੇਖ ਲਿਓ ਜਿਨ੍ਹਾਂ ਨੇ ਨਹੀਂ ਦੇਖੀ ਹੈਗੀ। ਨੈਕਸਟ ਕੁਐਸਚਨ ਹੈ, ਵਿਆਕਰਣ ਦੇ ਵਾਕ ਬੋਧ ਅਧੀਨ ਕਿਸ ਚੀਜ਼ ਦਾ ਅਧਿਐਨ ਕੀਤਾ ਜਾਂਦਾ ਹੈ ਜਾਂ ਫਿਰ ਕਿਸ ਭਾਗ ਦਾ ਅਧਿਐਨ ਕੀਤਾ ਜਾਂਦਾ ਹੈ? ਫਸਟ ਆਪਸ਼ਨ ਹੈ ਸ਼ਬਦਾਂ ਦਾ, ਸੈਕਿੰਡ ਹੈ ਵਾਕਾਂ ਦਾ, ਥਰਡ ਹੈ ਧੁਨੀ ਦਾ ਤੇ ਲਾਸਟ ਆਪਸ਼ਨ ਹੈ ਅਰਥਾਂ ਦਾ। ਤਾਂ ਕੀ ਹੋ ਸਕਦਾ ਜੀ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਵਾਕਾਂ ਦਾ। ਦੇਖੋ, ਚਾਰ ਬੋਧ ਨੇ: ਸ਼ਬਦ ਬੋਧ, ਵਾਕ ਬੋਧ, ਧੁਨੀ ਬੋਧ, ਅਰਥ ਬੋਧ। ਜਿਹੜਾ ਸ਼ਬਦ ਬੋਧ ਹੈ, ਉਸ ਦੇ ਵਿੱਚ ਆਪਾਂ ਸ਼ਬਦਾਂ ਦਾ ਅਧਿਐਨ ਕਰਦੇ ਹਾਂ, ਸ਼ਬਦ ਦੀ ਬਣਤਰ, ਸ਼ਬਦ ਦੇ ਜੋ ਵੀ ਸ਼ਬਦ ਦੇ ਵਿੱਚ ਮਟੀਰੀਅਲ ਹੈ, ਹੈ ਨਾ, ਸ਼ਬਦ ਕਿੰਨੇ ਪ੍ਰਕਾਰ ਦੇ ਨੇ, ਕਿਵੇਂ ਬਣਦੇ ਨੇ, ਉਹ ਸਾਰੇ ਸ਼ਬਦਾਂ ਦੇ ਵਿੱਚ ਅਧਿਐਨ ਕਰਦੇ ਹਾਂ। ਵਾਕਾਂ ਦੇ ਵਿੱਚ ਆਪਾਂ ਵਾਕਾਂ ਦੀ ਗੱਲ ਕਰਦੇ ਹਾਂ, ਵਾਕਾਂ ਦਾ ਗਿਆਨ ਹੁੰਦਾ ਹੈ। ਧੁਨੀ ਵਿੱਚ ਆਪਾਂ ਧੁਨੀ ਦਾ ਕਰਦੇ ਹਾਂ। ਅਰਥਾਂ ਦੇ ਵਿੱਚ ਆਪਾਂ ਜਿਹੜੇ ਆ ਸ਼ਬਦਾਂ ਦੇ ਅਰਥਾਂ ਦਾ ਕਰਦੇ ਹਾਂ। ਕਲੀਅਰ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਵਾਕਾਂ ਦਾ। ਕਲੀਅਰ ਹੈ? ਨਾਲ ਨਾਲ ਤੁਸੀਂ ਆਪਣੇ ਜਿਹੜੇ ਨੇ ਆਨਸਰ ਚੈੱਕ ਕਰੀ ਜਾਓ, ਕਿੰਨੇ ਤੁਹਾਡੇ ਕੁਐਸਚਨ ਸਹੀ ਹੁੰਦੇ ਨੇ ਵੀਹ ਮਾਰਕਸ ਦੇ ਵਿੱਚੋਂ। ਉਹ ਤੁਸੀਂ ਜਿਹੜੇ ਮਾਰਕਸ ਨੇ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਕਲੀਅਰ ਹੈ? ਨੈਕਸਟ ਕੁਐਸਚਨ ਵੱਲ ਵਧਦੇ ਹਾਂ ਆਪਾਂ। ਨੈਕਸਟ ਕੁਐਸਚਨ ਹੈ ਆਪਣਾ, ਪੰਜਾਬੀ ਵਿੱਚ ਕਿੰਨੀ ਸਵਰ ਧੁਨੀਆਂ ਹਨ? ਪੰਜਾਬੀ ਵਿੱਚ ਕਿੰਨੀ ਸਵਰ ਧੁਨੀਆਂ ਹਨ? ਫਸਟ ਆਪਸ਼ਨ ਹੈ ਤਿੰਨ, ਸੈਕਿੰਡ ਹੈ ਪੰਜ, ਥਰਡ ਹੈ ਨੌਂ ਤੇ ਲਾਸਟ ਆਪਸ਼ਨ ਹੈ ਦਸ। ਤਾਂ ਕੀ ਹੋ ਸਕਦਾ ਜੀ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਦਸ। ਪੰਜਾਬੀ ਵਿੱਚ ਕਿੰਨੀਆਂ ਧੁਨੀਆਂ ਨੇ ਜੀ, ਕਿੰਨੀਆਂ ਸਵਰ ਧੁਨੀਆਂ ਨੇ? ਦਸ ਸਵਰ ਧੁਨੀਆਂ ਨੇ। ਕਲੀਅਰ ਹੈ? ਅੱਗੇ ਵਧਦੇ ਹਾਂ। ਜਿਸ ਧੁਨੀ ਦੇ ਉਚਾਰਨ ਸਮੇਂ ਸਾਹ ਮੂੰਹ ਵਿੱਚੋਂ ਬੇਰੋਕ, ਯਾਨੀ ਬਿਨਾਂ ਕਿਸੇ ਰੁਕਾਵਟ ਦੇ ਬਾਹਰ ਨਿਕਲਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਠੀਕ ਹੈ, ਜਦੋਂ ਆਪਾਂ ਕੋਈ ਵੀ ਧੁਨੀ ਉਚਾਰਦੇ ਹਾਂ, ਬੋਲਦੇ ਹਾਂ, ਤਾਂ ਉਸ ਸਮੇਂ ਆਪਣੇ ਮੂੰਹੋਂ ਜਿਹੜਾ ਸਾਹ ਹੈ, ਹੈ ਨਾ, ਉਹ ਬਿਲਕੁਲ ਬਿਨਾਂ ਕਿਸੇ ਕਹਿ ਲਓ ਵੀ ਰੁਕਾਵਟ ਤੋਂ ਨਿਕਲਦਾ ਹੈ। ਜਿਹੜਾ ਆਪਾਂ ਉਚਾਰਨ ਕਰਦੇ ਹਾਂ, ਉਹਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਉਂਦੀ, ਬੇਰੋਕ ਆਪਾਂ ਉਸ ਦਾ ਉਚਾਰਨ ਕਰ ਸਕਦੇ ਹਾਂ, ਤਾਂ ਉਸਨੂੰ ਕੀ ਕਹਾਂਗੇ ਆਪਾਂ? ਸਵਰ ਕਹਾਂਗੇ, ਵਿਅੰਜਨ ਕਹਾਂਗੇ, ਧੁਨੀ ਕਹਾਂਗੇ ਜਾਂ ਫਿਰ ਅੱਖਰ ਕਹਾਂਗੇ?
ਤਾਂ ਕੀ ਹੋ ਸਕਦਾ ਜੀ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਸਵਰ। ਠੀਕ ਹੈ, ਸਵਰ ਜਦੋਂ ਆਪਾਂ ਬੋਲਦੇ ਹਾਂ, ਉਸ ਸਮੇਂ ਆਪਣਾ ਜਿਹੜਾ ਹੈ ਆਪਾਂ ਨੂੰ ਕੋਈ ਵੀ ਬੋਲਣ ਵੇਲੇ ਰੁਕਾਵਟ ਜਿਹੜੀ ਹੈ ਮਹਿਸੂਸ ਨਹੀਂ ਹੁੰਦੀ। ਅਤੇ ਜਿਸ ਦੇ ਵਿੱਚ ਆਪਾਂ ਨੂੰ ਕੋਈ ਥੋੜ੍ਹੀ ਬਹੁਤ ਰੁਕਾਵਟ ਲੱਗੇ ਅਤੇ ਆਪਾਂ ਮਤਲਬ ਕੋਈ ਨਾ ਕੋਈ ਆਪਾਂ ਕਹਿ ਲਓ ਵੀ ਆਪਾਂ ਨੂੰ ਰੁਕਾਵਟ ਮਹਿਸੂਸ ਹੋ ਰਹੀ ਹੈ, ਤਾਂ ਉਹ ਹੋਣਗੀਆਂ ਵਿਅੰਜਨ ਧੁਨੀਆਂ। ਕਲੀਅਰ ਹੈ? ਤਾਂ ਇਸ ਦਾ ਆਪਸ਼ਨ ਨੰਬਰ ਫਸਟ ਜਿਹੜਾ ਉਹ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਕਿਸੇ ਬੋਲੀ ਦੇ ਸਾਰੇ ਲਿਖਣ ਚਿੰਨ੍ਹਾਂ ਦੇ ਸਮੂਹ ਨੂੰ ਡੈਸ਼ ਆਖਦੇ ਹਨ। ਕੋਈ ਵੀ ਭਾਸ਼ਾ ਹੈ, ਕੋਈ ਵੀ ਬੋਲੀ ਹੈ, ਉਸ ਦੇ ਵਿੱਚ ਜਿੰਨੇ ਵੀ ਲਿਖਣ ਚਿੰਨ੍ਹ ਹੁੰਦੇ ਨੇ, ਲਿਖਣ ਵਾਲੇ ਚਿੰਨ੍ਹ ਹੁੰਦੇ ਨੇ, ਉਹਨਾਂ ਸਾਰੇ ਸਮੂਹਾਂ ਨੂੰ ਆਪਾਂ ਕੀ ਕਹਾਂਗੇ? ਲਿਖਣ ਚਿੰਨ੍ਹ ਦੇ ਵਿੱਚ ਸਾਰਾ ਕੁਛ ਆ ਜਾਊਗਾ, ਸ਼ਬਦ, ਅੱਖਰ, ਸਾਰੀਆਂ ਚੀਜ਼ਾਂ। ਠੀਕ ਹੈ, ਤਾਂ ਫਸਟ ਆਪਸ਼ਨ ਹੈ ਵਿਸ਼ੇਸ਼ਣ, ਸੈਕਿੰਡ ਹੈ ਲਿਪੀ, ਥਰਡ ਹੈ ਲਗਾ ਅੱਖਰ ਅਤੇ ਲਾਸਟ ਹੈ ਵਿਆਕਰਣ। ਤਾਂ ਕੀ ਹੋ ਸਕਦਾ ਜੀ ਇਸ ਦਾ ਰਾਈਟ ਆਨਸਰ? ਬਿਲਕੁਲ, ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਣਾ ਆਪਸ਼ਨ ਨੰਬਰ ਸੈਕਿੰਡ, ਲਿਪੀ। ਦੇਖੋ, ਜੇਕਰ ਕੁਐਸਚਨ ਆਉਂਦਾ ਕਿ ਕਿਸੇ ਬੋਲੀ ਦੇ ਸਾਰੇ ਨਿਯਮਾਂ ਦੇ ਸਮੂਹ ਨੂੰ ਕੀ ਕਹਿੰਦੇ ਆ, ਫਿਰ ਆਪਾਂ ਕੀ ਟਿਕ ਕਰਦੇ? ਵਿਆਕਰਣ, ਕਿਉਂਕਿ ਵਿਆਕਰਣ ਦੇ ਵਿੱਚ ਭਾਸ਼ਾ ਜਾਂ ਬੋਲੀ ਦੇ ਨਿਯਮ ਹੁੰਦੇ ਨੇ। ਠੀਕ ਹੈ, ਲਗਾ ਅੱਖਰ ਕਿਹੜੇ ਨੇ? ਉਹ ਆਪਾਂ ਨੂੰ ਪਤਾ ਤਿੰਨ ਹੁੰਦੇ ਨੇ, ਬਿੰਦੀ, ਟਿੱਪੀ, ਅੱਧਕ। ਤਾਂ ਇਹ ਵੀ ਆਪਸ਼ਨ ਕੱਟ ਗਿਆ। ਵਿਸ਼ੇਸ਼ਣ ਕੀ ਹੁੰਦਾ ਏ? ਉਹ ਸ਼ਬਦ ਜਿਹੜਾ ਆਪਾਂ ਨੂੰ ਕਿਸੇ ਨਾਮ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸੇ, ਹੈ ਨਾ? ਤਾਂ ਬਚਿਆ ਕੌਣ? ਲਿਪੀ। ਲਿਪੀ ਕੀ ਹੁੰਦੀ ਹੈ? ਜਿਵੇਂ ਆਪਣੀ ਪੰਜਾਬੀ ਭਾਸ਼ਾ ਦੀ ਲਿਪੀ ਹੈ ਗੁਰਮੁਖੀ ਲਿਪੀ, ਉਸ ਦੇ ਵਿੱਚ ਵਰਣਮਾਲਾ ਦੇ ਕਿੰਨੇ ਅੱਖਰ ਨੇ, ਕਿਹੜੇ ਕਿਹੜੇ ਚਿੰਨ੍ਹ ਨੇ, ਉਹ ਸਾਰੀਆਂ ਚੀਜ਼ਾਂ ਦੇ ਸਮੂਹ ਨੂੰ ਆਪਾਂ ਕੀ ਕਹਾਂਗੇ? ਲਿਪੀ ਕਹਾਂਗੇ। ਲਿਪੀ ਦੇ ਥਰੂ ਹੀ ਆਪਾਂ ਭਾਸ਼ਾ ਨੂੰ ਜਿਹੜਾ ਹੈ ਉਹ ਵਰਤ ਸਕਦੇ ਹਾਂ, ਯੂਜ਼ ਕਰ ਸਕਦੇ ਹਾਂ। ਤਾਂ ਇਸ ਦਾ ਰਾਈਟ ਆਪਸ਼ਨ ਹੈ ਜੀ ਆਪਸ਼ਨ ਨੰਬਰ ਸੈਕਿੰਡ, ਲਿਪੀ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਪੰਜਾਬੀ ਭਾਸ਼ਾ ਦੇ ਮੁੱਖ ਤੌਰ 'ਤੇ ਕਿੰਨੇ ਅੰਗ ਹੁੰਦੇ ਹਨ? ਜਿਹੜੀ ਆਪਣੀ ਪੰਜਾਬੀ ਲੈਂਗੁਏਜ ਹੈ, ਉਸਦੇ ਮੁੱਖ ਤੌਰ 'ਤੇ ਕਿੰਨੇ ਪਾਰਟ ਨੇ? ਆਪਸ਼ਨ ਨੰਬਰ ਫਸਟ ਹੈ ਚਾਰ, ਸੈਕਿੰਡ ਹੈ ਪੰਜ, ਥਰਡ ਹੈ ਇੱਕ ਅਤੇ ਲਾਸਟ ਆਪਸ਼ਨ ਹੈ ਦਸ। ਤਾਂ ਕੀ ਹੋ ਸਕਦਾ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ ਫਸਟ, ਚਾਰ। ਪੰਜਾਬੀ ਭਾਸ਼ਾ ਦੇ ਮੁੱਖ ਤੌਰ 'ਤੇ ਚਾਰ ਅੰਗ ਨੇ: ਸ਼ਬਦ ਬੋਧ, ਵਾਕ ਬੋਧ, ਧੁਨੀ ਬੋਧ ਅਤੇ ਆਪਣਾ ਅਰਥ ਬੋਧ। ਠੀਕ ਹੈ ਜੀ, ਤਾਂ ਇਹ ਚਾਰ ਸ਼ਬਦ ਜਿਹੜੇ ਚਾਰ ਬੋਧ ਨੇ, ਇਹ ਪੰਜਾਬੀ ਭਾਸ਼ਾ ਦੇ ਮੁੱਖ ਤੌਰ 'ਤੇ ਅੰਗ ਹਨ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਰਿੱਛ ਦਾ ਇਸਤਰੀ ਲਿੰਗ ਕਿਹੜਾ ਹੈ? ਰਿੱਛ ਦੇਖੋ ਜਿਹੜਾ ਜਾਨਵਰ ਹੁੰਦਾ ਰਿੱਛ, ਉਹਦੀ ਗੱਲ ਕਰ ਰਹੇ ਹਾਂ ਆਪਾਂ। ਤਾਂ ਜਿਸ ਤਰ੍ਹਾਂ ਆਪਾਂ ਲਿੰਗ ਪੁਲਿੰਗ ਕਰਦੇ ਹਾਂ, ਹੈ ਨਾ, ਮਾਤਾ ਪਿਤਾ, ਉਸ ਤਰੀਕੇ ਨਾਲ ਇਸਤਰੀ ਲਿੰਗ ਰਿੱਛ ਦਾ ਕੌਣ ਹੋਊਗਾ? ਫਸਟ ਆਪਸ਼ਨ ਹੈ ਰਿੱਛੀ, ਸੈਕਿੰਡ ਹੈ, ਇੱਥੇ ਤੁਸੀਂ ਸਪੈਲਿੰਗ ਦੇਖ ਸਕਦੇ ਹੋ, ਠੀਕ ਹੈ, ਥਰਡ ਹੈ ਰਿੱਛੜ ਅਤੇ ਲਾਸਟ ਆਪਸ਼ਨ ਹੈ ਰਿੱਛਣੀ। ਤਾਂ ਕੀ ਹੋ ਸਕਦਾ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ ਫੋਰ। ਪਤਾ ਕੀ ਹੈ, ਕਈ ਵਾਰੀ ਕੀ ਹੁੰਦਾ ਹੈ, ਆਪਣੇ ਕੋਲ ਚਾਰ ਆਪਸ਼ਨ ਸੇਮ ਸੇਮ ਲੱਗਦੇ ਨੇ, ਲੇਕਿਨ ਕਿਤੇ ਕਿਤੇ ਥੋੜ੍ਹੀ ਬਹੁਤ ਮਿਸਟੇਕ ਹੋਊਗੀ। ਜਿਵੇਂ ਮੰਨ ਲਓ ਇਹੀ ਵਰਡ ਹੈ, ਲੇਕਿਨ ਅੱਧਕ ਦੀ ਬਜਾਏ ਬਿੰਦੀ ਪਾਤੀ ਜਾਂ ਟਿੱਪੀ ਪਾਤੀ, ਹੈ ਨਾ? ਤਾਂ ਇਸ ਤਰੀਕੇ ਨਾਲ ਛੋਟੀ ਤੋਂ ਛੋਟੀ ਮਿਸਟੇਕ ਵੀ ਜਿਹੜੀ ਆ ਉਹ ਦੇਖਣੀ ਜ਼ਰੂਰੀ ਹੈ, ਕਿਉਂਕਿ ਇੱਕ ਇੱਕ ਕੁਐਸਚਨ ਜਿਹੜਾ ਇੰਪੋਰਟੈਂਟ ਹੈ paper A ਨੂੰ ਕੁਆਲੀਫਾਈ ਕਰਨ ਦੇ ਲਈ। ਠੀਕ ਹੈ, ਨੈਕਸਟ ਕੁਐਸਚਨ ਹੈ ਆਪਣੇ ਕੋਲ, ਉੱਲੂ ਦਾ ਇਸਤਰੀ ਲਿੰਗ ਕਿਹੜਾ ਹੈ? ਇਹ ਮੈਂ ਬਹੁਤ ਸ਼ਿਓਰਟੀ ਨਾਲ ਕਹਿ ਸਕਦੇ ਹਾਂ ਕਿ ਬਹੁਤ ਬਹੁਤ ਘੱਟ ਕੈਂਡੀਡੇਟਸ ਨੂੰ ਇਸਦਾ ਆਨਸਰ, ਜਿਹੜਾ ਸਹੀ ਆਨਸਰ ਹੈ, ਬਹੁਤ ਘੱਟ ਜਣਿਆਂ ਨੂੰ ਪਤਾ ਹੋਏਗਾ। ਜੇਕਰ ਤੁਹਾਡਾ ਆਨਸਰ ਸਹੀ ਨਿਕਲੇ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਕੁਐਸਚਨ ਹੈ, ਉੱਲੂ ਦਾ ਇਸਤਰੀ ਲਿੰਗ ਕਿਹੜਾ ਹੈ? ਉੱਲੂ ਜਿਹੜਾ ਪੰਛੀ ਹੁੰਦਾ ਹੈ, ਠੀਕ ਹੈ, ਉਸਦਾ ਫੀਮੇਲ ਜਿਹੜਾ ਹੈ, ਫੀਮੇਲ ਲਿੰਗ ਕਿਹੜਾ ਹੁੰਦਾ ਹੈ? ਫਸਟ ਆਪਸ਼ਨ ਹੈ ਬਤੋਰੀ, ਸੈਕਿੰਡ ਹੈ ਕਬੂਤਰਨ, ਥਰਡ ਹੈ ਉੱਲੀ ਤੇ ਲਾਸਟ ਹੈ ਉੱਲਣ। ਕੀ ਹੋਊਗਾ ਇਸ ਦਾ ਰਾਈਟ ਆਨਸਰ? ਸੋਚੋ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਬਤੋਰੀ। ਬਤੋਰੀ ਜਿਹੜਾ ਉੱਲੂ ਦਾ ਇਸਤਰੀ ਲਿੰਗ ਹੁੰਦਾ ਹੈ, ਠੀਕ ਹੈ। ਤਾਂ ਇਹ ਜਿਹੜਾ ਜ਼ਰੂਰ ਨੋਟ ਕਰ ਲਿਓ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈ, ਮੈਂ ਜਾਣਦਾ ਹਾਂ ਕਿ ਮੈਂ ਇਹ ਗਲਤੀ ਕੀਤੀ ਹੈ ਵਾਕ ਦੀ ਵੰਨਗੀ ਹੈ। ਯਾਨੀ ਇਹਨਾਂ ਨੇ ਵਾਕ ਦੇ ਟਾਈਪ ਪੁੱਛਿਆ ਹੈ ਕਿ ਇਹ ਕਿਸ ਟਾਈਪ ਦਾ ਵਾਕ ਹੈ। ਮੈਂ ਜਾਣਦਾ ਹਾਂ ਕਿ ਮੈਂ ਇਹ ਗਲਤੀ ਕੀਤੀ ਹੈ, ਇਹ ਕਿਸ ਟਾਈਪ ਦਾ ਵਾਕ ਹੈ? ਫਸਟ ਆਪਸ਼ਨ ਹੈ ਗੁੰਝਲਦਾਰ ਵਾਕ, ਸੈਕਿੰਡ ਹੈ ਸੰਯੁਕਤ, ਥਰਡ ਹੈ ਸਧਾਰਨ ਤੇ ਲਾਸਟ ਹੈ ਮਿਸ਼ਰਤ ਵਾਕ। ਤਾਂ ਕੀ ਹੋ ਸਕਦਾ ਹੈ ਜੀ ਇਸ ਦਾ ਰਾਈਟ ਆਨਸਰ? ਤਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਵਾਕ ਨੇ ਉਹ ਤਿੰਨ ਤਰ੍ਹਾਂ ਦੇ ਹੁੰਦੇ ਨੇ: ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਤ ਵਾਕ। ਸਧਾਰਨ ਵਾਕ ਹੁੰਦਾ ਜਿਹੜਾ ਬਿਲਕੁਲ ਸਿੰਪਲ ਹੋਵੇ, ਕੋਈ ਇੱਕ ਕਿਰਿਆ ਹੁੰਦੀ ਹੈ ਉਸਦੇ ਵਿੱਚ। ਸੰਯੁਕਤ ਵਾਕ ਹੁੰਦਾ ਜਿਸ ਦੇ ਵਿੱਚ ਦੋ ਵਾਕ ਹੋਣਗੇ, ਇੱਕ ਇੱਧਰ ਹੋਊਗਾ ਤੇ ਇੱਕ ਇੱਧਰ ਹੋਊਗਾ ਤੇ ਵਿੱਚ ਕੋਈ ਇਹੋ ਜਿਹਾ ਵਰਡ ਹੋਊਗਾ ਜਿਹੜਾ ਇਹਨਾਂ ਦੋਹਾਂ ਨੂੰ ਜੋੜਦਾ ਹੈ, ਠੀਕ ਹੈ, ਜਿਹੜਾ ਇਹ ਜੋੜੇਗਾ, ਠੀਕ ਹੈ। ਸੰਯੁਕਤ ਵਾਕ ਦੇ ਵਿੱਚ ਦੋਨੋਂ ਆਪਸ ਦੇ ਵਿੱਚ ਜੁੜੇ ਹੁੰਦੇ ਨੇ, ਦੋ ਵਾਕਾਂ ਨੂੰ ਇੱਕ ਸੰਬੰਧਕ ਦੇ ਨਾਲ ਕਹਿ ਲਓ ਵੀ ਜੋੜਿਆ ਹੁੰਦਾ ਹੈ, ਤਾਂ ਉਹ ਹੁੰਦਾ ਹੈ ਸੰਯੁਕਤ ਵਾਕ। ਥਰਡ ਹੁੰਦਾ ਹੈ ਮਿਸ਼ਰਤ ਵਾਕ। ਮਿਸ਼ਰਤ ਵਾਕ ਉਹ ਹੁੰਦਾ ਜਿਸ ਦੇ ਵਿੱਚ ਪਹਿਲਾ ਵਾਕ ਕਹਿ ਲਓ ਵੀ ਇਨਕੰਪਲੀਟ ਹੁੰਦਾ, ਦੂਜਾ ਵੀ ਇਨਕੰਪਲੀਟ ਹੁੰਦਾ, ਯਾਨੀ ਪਹਿਲੇ ਵਾਲਾ ਦੂਜੇ 'ਤੇ ਡਿਪੈਂਡ ਹੁੰਦਾ ਹੈ, ਦੂਜੇ ਵਾਲਾ ਪਹਿਲੇ 'ਤੇ ਡਿਪੈਂਡ ਹੁੰਦਾ ਹੈ। ਜਿਵੇਂ ਜੇਕਰ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਮੰਨ ਲਈਏ, ਮੈਂ ਜਾਣਦਾ ਹਾਂ ਕਿ, ਬਾਕੀ ਮੰਨ ਲਓ ਆਪਣੇ ਕੋਲ ਵਾਕ ਹੈ ਹੀ ਨਹੀਂ, ਬਾਕੀ ਵਾਕ ਨੂੰ ਭੁੱਲ ਜਾਓ ਤੁਸੀਂ। ਕੀ ਇਸ ਇਸ ਵਾਕ ਦਾ ਕੋਈ ਸੈਂਸ ਬਣੀ ਹੈ? ਮੈਂ ਜਾਣਦਾ ਹਾਂ ਕਿ, ਇਹਦਾ ਮਤਲਬ ਹੈ ਵੀ ਆਪਾਂ ਨੂੰ ਪਹਿਲਾਂ ਹੀ ਮਹਿਸੂਸ ਹੋ ਰਿਹਾ ਵੀ ਇਹ ਵਾਕ ਅਧੂਰਾ ਹੈ, ਠੀਕ ਹੈ। ਤਾਂ ਜਦੋਂ ਇਹੋ ਜਿਹੇ ਵਾਕ ਹੋਣ, ਉਹ ਹੋਣਗੇ ਮਿਸ਼ਰਤ ਵਾਕ, ਠੀਕ ਹੈ, ਜਿਸ ਦੇ ਵਿੱਚ ਆਪਾਂ ਉਹਨੂੰ ਇੱਕ ਤਰੀਕੇ ਨਾਲ ਕਹਿ ਲਓ ਵੀ ਜਿਵੇਂ ਆਪਾਂ ਕਹਿ ਦਿੰਦੇ ਜਿਹੜੇ ਕਰਦੇ ਹਨ ਸੋ ਭਰਦੇ ਹਨ, ਇਹ ਕਿਹੜਾ ਵਾਕ ਹੋਇਆ? ਮਿਸ਼ਰਤ ਵਾਕ ਹੋਇਆ। ਜਿਹੜੇ ਕਰਦੇ ਹਨ ਉਹੀ ਭਰਦੇ ਹਨ ਜਾਂ ਸੋ ਉਹ ਭਰਦੇ ਹਨ, ਹੈ ਨਾ, ਉਹ ਕੀ ਹੋ ਗਿਆ? ਮਿਸ਼ਰਤ ਵਾਕ ਹੈ। ਪਹਿਲਾ ਵਾਕ ਨੇ ਜਿਹੜਾ ਦੂਜੇ ਦਾ ਬਿਆਨ ਕਰਤਾ, ਦੂਜੇ ਨੇ ਪਹਿਲੇ ਦਾ ਦੱਸਤਾ, ਹੈ ਨਾ, ਦੋਨੋਂ ਇੱਕ ਦੂਜੇ 'ਤੇ ਡਿਪੈਂਡ ਨੇ, ਤਾਂ ਉਹ ਕਿਹੜੇ ਵਾਕ ਹੋਏ? ਮਿਸ਼ਰਤ ਵਾਕ, ਠੀਕ ਹੈ ਜੀ। ਵਧਦੇ ਹਾਂ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈ ਆਪਣਾ, ਊਠ ਦੇ ਮੂੰਹ ਵਿੱਚ ਜੀਰਾ ਦੇਣਾ ਮੁਹਾਵਰੇ ਤੋਂ ਕੀ ਭਾਵ ਹੈ? ਮੁਹਾਵਰਾ ਹੈ ਜੀ ਊਠ ਦੇ ਮੂੰਹ ਵਿੱਚ ਜੀਰਾ ਦੇਣਾ, ਇਹਦਾ ਕੀ ਮਤਲਬ ਹੁੰਦਾ ਹੈ? ਫਸਟ ਆਪਸ਼ਨ ਹੈ ਥੋੜ੍ਹੀ ਜਿਹੀ ਰਾਹਤ ਦੇਣਾ, ਸੈਕਿੰਡ ਆਪਸ਼ਨ ਹੈ ਬਹੁਤ ਖਾਣ ਵਾਲੇ ਨੂੰ ਘੱਟ ਦੇਣਾ, ਥਰਡ ਆਪਸ਼ਨ ਹੈ ਦੁਖੀ ਨੂੰ ਹੋਰ ਸਤਾਉਣਾ ਤੇ ਲਾਸਟ ਆਪਸ਼ਨ ਹੈ ਦੋਸ਼ ਲਗਾਉਣਾ। ਤਾਂ ਕੀ ਹੋ ਸਕਦਾ ਜੀ ਇਸਦਾ ਰਾਈਟ ਆਨਸਰ?
ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਬਹੁਤ ਖਾਣ ਵਾਲੇ ਨੂੰ ਘੱਟ ਦੇਣਾ। ਜਦੋਂ ਕੋਈ ਵਿਅਕਤੀ ਬਹੁਤ ਜ਼ਿਆਦਾ ਖਾਂਦਾ ਏ, ਲੇਕਿਨ ਆਪਾਂ ਉਸਨੂੰ ਜਿਹੜੀ ਚੀਜ਼ ਆ ਬਹੁਤ ਘੱਟ ਦੇ ਰਹੇ ਹਾਂ, ਤਾਂ ਉਸ ਸਮੇਂ ਇਹ ਆਮ ਤੌਰ 'ਤੇ ਮੁਹਾਵਰਾ ਵਰਤਿਆ ਜਾਂਦਾ ਹੈ, ਊਠ ਦੇ ਮੂੰਹ ਵਿੱਚ ਜੀਰਾ ਦੇਣਾ। ਠੀਕ ਹੈ, ਤਾਂ ਇਸ ਦਾ ਰਾਈਟ ਆਪਸ਼ਨ ਹੈ ਜੀ ਸੈਕਿੰਡ। ਨੈਕਸਟ ਕੁਐਸਚਨ ਹੈ, ਅੱਧ ਵਾਟੇ ਵਿੱਚ ਕਿਹੜਾ ਅਗੇਤਰ ਲੱਗਿਆ ਹੋਇਆ ਹੈ? ਅੱਧ ਵਾਟੇ ਵਿੱਚ, ਅੱਧ ਵਾਟੇ ਸ਼ਬਦ ਹੈ, ਇਸ ਦੇ ਵਿੱਚ ਕਿਹੜਾ ਜਿਹੜਾ ਅਗੇਤਰ ਹੈ ਉਹ ਲੱਗਿਆ ਹੋਇਆ ਹੈ? ਫਸਟ ਹੈ ਆੜੇ ਨੂੰ ਅੱਧਕ, ਸੈਕਿੰਡ ਹੈ ਅੱਧ, ਥਰਡ ਹੈ ਅ ਤੇ ਲਾਸਟ ਆਪਸ਼ਨ ਹੈ ਕੋਈ ਨਹੀਂ। ਤਾਂ ਕੀ ਹੋਊਗਾ ਜੀ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਅੱਧ। ਠੀਕ ਹੈ, ਅੱਧ ਵਾਟੇ, ਵਾਟੇ ਦੇ ਮੂਹਰੇ ਜਿਹੜਾ ਹੈ ਅੱਧ ਅਗੇਤਰ ਲੱਗਿਆ ਹੋਇਆ ਹੈ। ਇਸੇ ਤਰ੍ਹਾਂ ਪਿਛੇਤਰ ਹੁੰਦੇ ਨੇ, ਜਿਸ ਦੇ ਵਿੱਚ ਆਪਾਂ ਵਰਡ ਯੂਜ਼ ਕਰਦੇ ਹਾਂ। ਠੀਕ ਹੈ, ਜਿਵੇਂ ਮੰਨ ਲਓ ਕਹਿ ਲਓ ਵੀ ਪਰਉਪਕਾਰੀ, ਹੈ ਨਾ, ਜਾਂ ਸਟਾਰਟਿੰਗ ਦੇ ਵਿੱਚ ਕਹਿ ਲਓ ਅਗੇਤਰ ਦੇ ਵਿੱਚ ਸੂਰਤ ਦੇ ਮੂਹਰੇ ਲੱਗ ਜਾਂਦਾ ਹੈ। ਜਿਵੇਂ ਸੂਰਤ ਵਰਡ ਹੈ ਆਪਣੇ ਕੋਲ, ਉਸਦੇ ਮੂਹਰੇ ਆਪਾਂ ਅਗੇਤਰ ਲਗਾ ਦਈਏ ਬਦ, ਤਾਂ ਉਹ ਕੀ ਹੋ ਗਿਆ? ਬਦਸੂਰਤ, ਹੈ ਨਾ। ਜਾਂ ਅਕਲ ਵਰਡ ਹੋ ਗਿਆ, ਅਕਲ ਦੇ ਮੂਹਰੇ ਆਪਾਂ ਲਗਾ ਦਿੰਦੇ ਹਾਂ ਬੇਅਕਲ, ਹੈ ਨਾ। ਤਾਂ ਇਹ ਸਾਰੇ ਕੀ ਨੇ? ਅਗੇਤਰ ਨੇ। ਇਸੇ ਤਰ੍ਹਾਂ ਪਿੱਛੇ ਵੀ ਹੁੰਦੇ ਨੇ, ਉਹ ਪਿਛੇਤਰ ਹੁੰਦੇ ਨੇ। ਕਲੀਅਰ ਹੈ? ਤਾਂ ਇਸ ਦਾ ਰਾਈਟ ਆਪਸ਼ਨ ਹੈ ਜੀ ਆਪਸ਼ਨ ਨੰਬਰ ਸੈਕਿੰਡ, ਅੱਧ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਪੰਜਾਬੀ ਵਿੱਚ ਪੱਪੇ ਦਾ ਉਚਾਰਨ ਸਥਾਨ ਕਿਹੜਾ ਹੈ? ਯਾਨੀ ਜਦੋਂ ਆਪਾਂ ਵਰਣਮਾਲਾ ਦੇ ਇੱਕ ਅੱਖਰ ਹੈ ਪੱਪਾ, ਉਹਨੂੰ ਬੋਲਦੇ ਹਾਂ, ਤਾਂ ਉਸ ਸਮੇਂ ਉਸਦਾ ਜਿਹੜਾ ਉਚਾਰਨ ਸਥਾਨ ਹੈ ਉਹ ਕਿਹੜਾ ਹੁੰਦਾ ਹੈ? ਕਿਵੇਂ ਆਪਣੇ ਮੂੰਹੋਂ ਜਿਹੜਾ ਪੱਪਾ ਵਰਡ ਹੈ ਉਹ ਨਿਕਲਦਾ ਹੈ? ਫਸਟ ਆਪਸ਼ਨ ਹੈ ਦੰਤੀ, ਸੈਕਿੰਡ ਆਪਸ਼ਨ ਹੈ ਮੂਰਧੁਨੀ, ਥਰਡ ਆਪਸ਼ਨ ਹੈ ਕੋਮਲ ਤਾਲਵੀ ਤੇ ਲਾਸਟ ਆਪਸ਼ਨ ਹੈ ਦੋ ਹੋਂਠੀ। ਤਾਂ ਕਿਹੜਾ ਹੋਊਗਾ ਇਸ ਦਾ ਰਾਈਟ ਆਨਸਰ? ਤਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਤੁਸੀਂ ਕਾਪੀ 'ਤੇ ਵਰਣਮਾਲਾ ਲਿਖਿਓ। ਵੈਸੇ ਤਾਂ ਮੈਨੂੰ ਉਮੀਦ ਹੈ ਵੀ ਤੁਹਾਨੂੰ ਸਾਰਾ ਪਤਾ ਹੀ ਹੋਊਗਾ, ਫਿਰ ਵੀ ਜਿਨ੍ਹਾਂ ਨੂੰ ਨਹੀਂ ਪਤਾ, ਪਿਛਲੀ ਵੀਡੀਓ ਦੇ ਵਿੱਚ ਮੈਂ ਡਿਟੇਲ ਦੇ ਨਾਲ ਡਿਸਕਸ ਕੀਤਾ ਹੈ। ਊੜੇ ਤੋਂ ੜਾੜੇ ਤੱਕ ਆਪਦਾ ਜਿਹੜੀ ਪ੍ਰੋਪਰ ਹੈ ਵਰਣਮਾਲਾ ਲਿਖ ਲਿਓ ਸਾਰੀ, ਫਿਰ ਉਹਨਾਂ ਨੂੰ ਬੋਲ ਕੇ ਦੇਖਿਓ, ਫਿਰ ਤੁਹਾਨੂੰ ਸਮਝ ਆਏਗਾ ਵੀ ਕਿਹੜਾ ਅੱਖਰ ਤਾਂ ਦੰਤੀ ਹੈ, ਕਿਹੜਾ ਦੋ ਹੋਠੀ ਹੈ, ਕਿਹੜਾ ਕੋਮਲ ਤਾਲਵੀ ਹੈ, ਜੀਭ ਕਿਸ ਸਮੇਂ ਕਿਹੜਾ ਉਚਾਰਨ ਕਰਦੇ ਸਮੇਂ ਮੂੰਹ ਨੂੰ ਛੂੰਹਦੀ ਹੈ, ਜੀਭ ਕਿੱਧਰ ਨੂੰ ਹੁੰਦੀ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਆਪੇ ਕਲੀਅਰ ਹੋ ਜਾਣਗੀਆਂ। ਠੀਕ ਹੈ, ਇਸ ਦੇ ਨਾਲ ਹੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਇਆ ਕਿਸੇ ਵੀ ਕੁਐਸਚਨ ਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਤੇ ਇਸ ਦੇ ਨਾਲ ਹੀ ਤੁਸੀਂ ਮੈਨੂੰ ਦੱਸਿਓ ਕਿ ਤੁਹਾਡੇ ਵੀਹ ਮਾਰਕਸ ਦੇ ਵਿੱਚੋਂ ਕਿੰਨੇ ਜਿਹੜੇ ਕੁਐਸਚਨ ਨੇ ਉਹ ਸਹੀ ਹੋਏ ਨੇ। ਠੀਕ ਹੈ, ਤਾਂ ਵੱਧਦੇ ਹਾਂ ਹੁਣ ਆਪਾਂ ਲਾਸਟ ਆਨਸਰ ਵੱਲ। ਦੇਖੋ, ਪੱਪਾ ਦਾ ਉਚਾਰਨ ਸਥਾਨ ਜਿਹੜਾ ਹੁੰਦਾ ਹੈ ਉਹ ਹੁੰਦਾ ਦੋ ਹੋਠੀ। ਦੇਖੋ, ਜੇਕਰ ਉੱਥੇ ਦੋ ਹੋਂਠੀ ਨਾ ਹੋਵੇ ਤਾਂ ਇਕੱਲਾ ਹੋਂਠੀ ਵੀ ਲਿਖਿਆ ਜਾ ਸਕਦਾ ਹੈ। ਪੰਜਾਬੀ ਵਰਣਮਾਲਾ ਦੇ ਕੁਛ ਵਿੱਚੋਂ ਵਿੱਚੋਂ ਅੱਖਰ ਹੁੰਦੇ ਨੇ। ਐਗਜ਼ਾਮਪਲ ਦੇ ਤੌਰ 'ਤੇ ਤੁਸੀਂ ਲੈ ਕੇ ਚੱਲੋ ਪੱਪਾ ਹੋ ਗਿਆ, ਹੈ ਨਾ, ਮੰਮਾ ਹੋ ਗਿਆ, ਹੋਰ ਬੱਬਾ ਹੋ ਗਿਆ, ਭੱਬਾ ਹੋ ਗਿਆ। ਇਹਨਾਂ ਨੂੰ ਜਦੋਂ ਤੁਸੀਂ ਬੋਲੋਗੇ ਨਾ, ਤੁਸੀਂ ਆਪ ਬੋਲ ਕੇ ਦੇਖੋ, ਤੁਹਾਡੇ ਜਿਹੜੇ ਬੁੱਲ ਨੇ ਆਪਸ ਦੇ ਵਿੱਚ ਜੁੜਦੇ ਹੋਏ ਮਹਿਸੂਸ ਹੋਣਗੇ। ਤਾਂ ਜਦੋਂ ਆਪਣੇ ਦੋਨੋਂ ਬੁੱਲ ਆਪਸ ਦੇ ਵਿੱਚ ਜੁੜਦੇ ਹੋਏ ਮਹਿਸੂਸ ਹੋ ਰਹੇ ਨੇ, ਤਾਂ ਯਾਨੀ ਇਸਦਾ ਜਿਹੜਾ ਉਚਾਰਨ ਸਥਾਨ ਹੈ ਉਹ ਕਿਹਨਾਂ ਤੋਂ ਹੋ ਰਿਹਾ ਏ? ਬੁੱਲਾਂ ਤੋਂ ਹੋ ਰਿਹਾ ਏ। ਤਾਂ ਉਹਨਾਂ ਨੂੰ ਕਹਾਂਗੇ ਆਪਾਂ ਹੋਂਠੀ, ਯਾਨੀ ਦੋ ਹੋਂਠੀ ਇਹਨਾਂ ਦਾ ਉਚਾਰਨ ਸਥਾਨ ਹੈ। ਠੀਕ ਹੈ, ਤਾਲਵੀ ਵੀ ਕਹਿ ਦਿੰਦੇ ਨੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਪ੍ਰੋਪਰ ਡਿਸਕਸ ਕਰਾਂਗੇ। ਠੀਕ ਹੈ, ਤਾਂ ਇਹਦਾ ਜਿਹੜਾ ਉਚਾਰਨ ਸਥਾਨ ਹੈਗਾ ਸੀ ਉਹ ਹੈਗਾ ਸੀ ਦੋ ਹੋਠੀ। ਜੇਕਰ ਉੱਥੇ ਦੋ ਹੋਠੀ ਨਾ ਹੋਇਆ ਤਾਂ ਇਕੱਲਾ ਹੋਠੀ ਆਪਸ਼ਨ ਹੋਇਆ ਤਾਂ ਵੀ ਤੁਸੀਂ ਹੋਂਠੀ ਆਪਸ਼ਨ ਹੀ ਟਿਕ ਕਰਨਾ ਹੈ। ਕਲੀਅਰ ਹੈ? ਤਾਂ ਇਸ ਦਾ ਰਾਈਟ ਆਨਸਰ ਸੀ ਜੀ ਆਪਸ਼ਨ ਨੰਬਰ ਫੋਰ, ਦੋ ਹੋਂਠੀ।
ਇਸ ਦੇ ਨਾਲ ਹੀ ਇਹ ਇੱਕ ਕੁਇਜ਼ ਕੁਐਸਚਨ ਹੈ, ਠੀਕ ਹੈ। ਇਸ ਦਾ ਤੁਸੀਂ ਮੈਨੂੰ ਆਨਸਰ ਜਿਹੜਾ ਕਮੈਂਟ ਸੈਕਸ਼ਨ ਦੇ ਵਿੱਚ ਦੱਸੋਗੇ। ਇਹ ਹੈਗਾ ਸ਼ੁੱਧ ਅਸ਼ੁੱਧ, ਇਹਨਾਂ ਵਿੱਚੋਂ ਸ਼ੁੱਧ ਸ਼ਬਦ ਕਿਹੜਾ ਹੈ? ਫਸਟ ਆਪਸ਼ਨ ਹੈ, ਸੈਕਿੰਡ ਆਪਸ਼ਨ ਹੈ, ਥਰਡ ਹੈ, ਫੋਰਥ ਹੈ, ਕਿਹੜਾ ਹੈ? ਉਹਦਾ ਤੁਸੀਂ ਮੈਨੂੰ ਸਹੀ ਆਨਸਰ ਜਿਹੜਾ ਕਮੈਂਟ ਸੈਕਸ਼ਨ ਦੇ ਵਿੱਚ ਦੱਸੋਗੇ। ਇਹਦੇ ਵਿੱਚ ਆਪਾਂ ਨੇ ਆਰੰਭਕ ਦੱਸਣਾ ਹੈ ਕਿਹੜਾ ਹੈ, ਠੀਕ ਹੈ। ਆਰੰਭਕ ਯਾਨੀ ਸ਼ੁਰੂਆਤੀ ਵਾਲਾ, ਆਪਾਂ ਕਹਿ ਦਿੰਦੇ ਹਾਂ ਨਾ ਸ਼ੁਰੂਆਤੀ ਬਿੰਦੂ ਜਾਂ ਫਿਰ ਆਰੰਭਕ ਬਿੰਦੂ। ਤਾਂ ਆਰੰਭਕ ਕਿਸ ਤਰੀਕੇ ਨਾਲ ਸਹੀ ਪੈਂਦਾ ਹੈ, ਕਿਹੜਾ ਇਹਨਾਂ ਚੋਂ ਸਹੀ ਹੈ, ਠੀਕ ਹੈ। ਸ਼ੁੱਧ ਸ਼ਬਦ ਕਿਹੜਾ ਇਹਨਾਂ ਵਿੱਚੋਂ, ਚਾਰਾਂ ਦੇ ਵਿੱਚੋਂ, ਉਸ ਦਾ ਜਿਹੜਾ ਰਾਈਟ ਆਨਸਰ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ। ਸਿਰਫ ਪਹਿਲਾ, ਦੂਜਾ, ਤੀਜਾ, ਚੌਥਾ ਇੱਦਾਂ ਲਿਖ ਦਿਓ, ਜਿਹੜਾ ਵੀ ਤੁਹਾਨੂੰ ਲੱਗੇ ਕਿ ਸਹੀ ਆਪਸ਼ਨ ਹੈ, ਠੀਕ ਹੈ। ਤਾਂ ਇਹ ਜਿਹੜਾ ਕੁਇਜ਼ ਹੈ, ਇਹ ਵੀ ਤੁਸੀਂ ਜ਼ਰੂਰ ਦੱਸਿਓ ਆਨਸਰ ਇਸ ਦਾ। ਤਾਂ ਇਹ ਹੈਗੇ ਸੀ ਆਪਣੇ ਟੌਪ ਵੀਹ ਕੁਐਸਚਨ, ਠੀਕ ਹੈ। ਇਸ ਦੇ ਨਾਲ ਹੀ ਟੈਲੀਗ੍ਰਾਮ ਗਰੁੱਪ ਨਾਲ ਨਹੀਂ ਜੁੜੇ ਤਾਂ ਲਿੰਕ ਜਿਹੜਾ ਤੁਹਾਨੂੰ ਟੈਲੀਗ੍ਰਾਮ ਗਰੁੱਪ ਦਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ। ਉਨਾਹਠ ਪਚਾਨਵੇਂ ਦੀ ਬੈਸਟ ਕਲਾਸਿਸ ਜਿਹੜੀਆਂ ਨੇ ਤੁਹਾਨੂੰ ਫ੍ਰੀ ਆਫ ਕੋਸਟ ਮਿਲਣਗੀਆਂ। ਵੀਡੀਓ ਵਧੀਆ ਲੱਗੀ ਆ, ਲਾਈਕ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਨੈਕਸਟ ਵੀਡੀਓ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕਿ ਧੁਨੀਆਂ ਦੀਆਂ ਕਿਸਮਾਂ ਕਰੀਏ, ਜਿਸ ਦੇ ਵਿੱਚ ਆਪਾਂ ਕਰਾਂਗੇ ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ, ਠੀਕ ਹੈ। ਬਾਕੀ ਤੁਸੀਂ ਕਿਹੜਾ ਟੌਪਿਕ ਚਾਹੁੰਦੇ ਹੋ ਕਿ ਨੈਕਸਟ ਆਪਾਂ ਕਵਰ ਕਰਾਈਏ, ਉਹ ਵੀ ਤੁਸੀਂ ਜਿਹੜੇ ਆ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਸੁਝਾਅ ਜਿਹੜੇ ਆ ਉਹ ਦੱਸ ਸਕਦੇ ਹੋ। ਕਲੀਅਰ ਹੈ? ਨੈਕਸਟ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.